ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪੱਤਰਕਾਰ ਵੀਰ ਜੀ ਤੇ ਸਾਡੇ ਭੈਣ ਜੀ, ਜਿਹੜਾ ਸਾਡਾ ਚੈਨਲ ਆ ਸਿਟੀ ਚੈਨਲ ਆ ਨਾ, ਸਿਟੀ ਲਾਈਫ, ਇਹਦਾ ਅਸੀਂ ਰਿਣ ਨਹੀਂ ਦੇ ਸਕਦੇ, ਕਿਉਂਕਿ ਸਾਡੀ ਗੱਲ ਇਹ ਮੀਡੀਆ ਨੇ ਤਹਾਂ ਤੱਕ ਪਹੁੰਚਾਉਣੀ ਆ। ਸਾਡੀ ਗੱਲ ਮੀਡੀਆ ਨੇ ਤਹਾਂ ਤੱਕ ਲੈ ਕੇ ਜਾਣੀ ਆ। ਹਾਂਜੀ, ਰਹੀ ਜੀ ਮਹਾਂ ਪੰਚਾਇਤ ਦੀ ਗੱਲ। ਗੱਲ ਇਹ ਆ ਮੈਡਮ ਜੀ ਵੀ ਸਰਕਾਰ 2020 ਦੇ ਵਿੱਚ ਇਹਨਾਂ ਨੇ ਜ਼ਮੀਨ ਐਕਵਾਇਰ ਜਿਹੜੀ ਕੀਤੀ ਆ, ਸਾਡੇ ਦੇਸ਼ ਨੂੰ, ਭਾਰਤ ਦੇਸ਼ ਨੂੰ ਕਿਸੇ ਕੋਲੋਂ ਨਹੀਂ ਪੁੱਛਿਆ ਨੇ, ਨਾ ਕਿਸੇ ਦੀ ਕੋਈ ਇਹਨਾਂ ਨੇ ਵਿੱਚ ਸਾਡਾ ਮੰਤਰੀ ਨੂੰ ਦੱਸਿਆ। ਆਪਣੀ ਮਰਜ਼ੀ ਦੇ ਨਾਲ, ਆਪਣੀ ਮਨਮਾਨੀ ਦੇ ਨਾਲ ਮੈਡਮ ਜੀ, ਜਿਹੜਾ ਸਰਕਾਰ ਦਾ ਆਪਣਾ ਕਾਨੂੰਨ ਆ, ਭਾਰਤ ਦਾ ਕਾਨੂੰਨ ਆ, ਉਹ ਐਕਟ ਬੋਲਦਾ ਵੀ ਜਿਹੜੀ ਜੇ ਜ਼ਮੀਨ ਰਿਕਵਾਇਰ ਕਰਨੀ ਆ ਸਰਕਾਰ ਨੇ ਤਾਂ ਕਰੇ, ਪਰ ਉਹ ਜਿਹੜਾ ਰੇਟ ਆ ਮੈਡਮ ਜੀ, ਉਹ ਦੇਣਾ ਚਾਹੀਦਾ ਮਾਰਕੀਟ ਰੇਟ। ਉਜਾੜਾ ਭੱਤਾ ਵੱਖਰਾ, ਦਰਖਤਾਂ ਦੇ ਪੈਸੇ ਵੱਖਰੇ, ਮੋਟਰਾਂ ਦੇ ਪੈਸੇ ਵੱਖਰੇ, ਅੰਡਰਪਾਸ ਦੇ ਪੈਸੇ ਵੱਖਰੇ, ਤੇ ਉਜਾੜਾ ਭੱਤਾ ਪਾ ਕੇ ਸਰਕਾਰ ਸਾਨੂੰ ਦਿੰਦੀ ਚਾਰ ਗੁਣਾ। ਇਹਨੇ modi ਸਾਹਿਬ ਨੇ ਕੀ ਕੀਤਾ? ਇਹਨੇ ਆਪਣੀ ਮਨਮਰਜ਼ੀ ਨਾਲ ਚਿੱਠੀਆਂ ਕੱਢ ਕੇ ਸਾਰੇ ਸੂਬਿਆਂ ਨੂੰ, ਆਪਣੇ ਦੇਸ਼ ਭਾਰਤ ਵਿੱਚ ਸਾਰੇ ਮੁੱਖ ਮੰਤਰੀਆਂ ਦੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਧੱਕੇ ਦੇ ਨਾਲ ਕਿਹਾ ਵੀ ਤੁਸੀਂ ਕਲੈਕਟਰ ਰੇਟ ਤੇ ਜ਼ਮੀਨ ਐਕਵਾਇਰ ਕਰੋ। ਉਹ ਜੀ ਉੱਦਾਂ ਹੀ ਕੀਤਾ ਉਹਨਾਂ ਨੇ। ਸਾਰੇ ਸੂਬੇ ਨੇ ਜਿਹੜੇ ਜਿਹੜੇ ਆਪਣੇ ਮੁੱਖ ਮੰਤਰੀ ਸੀ ਮਾਨਯੋਗ, ਉਹਨਾਂ ਨੇ ਸਾਰਿਆਂ ਨੇ ਕਲੈਕਟਰ ਰੇਟ ਤੇ ਜ਼ਮੀਨ ਰਿਕਵਾਇਰ ਕਰ ਲਈ, ਜਿਹਦੇ ਵਿੱਚ ਸਾਰਾ ਜ਼ਿਮੀਂਦਾਰ ਮਾਰ ਰਿਹਾ, ਕਿਉਂਕਿ ਕਲੈਕਟਰ ਰੇਟ ਕਿੰਨਾ ਹੁੰਦਾ ਜੀ? 6 ਲੱਖ, 7 ਲੱਖ, 8 ਲੱਖ, ਬੜੀ ਹੱਦ 13 ਲੱਖ। ਜਿਹੜਾ ਸਾਡਾ Punjab ਦਾ ਕਲੈਕਟਰ ਰੇਟ ਆ ਮੈਡਮ ਜੀ, ਉਹ 13 ਲੱਖ ਤੋਂ ਵੱਧ ਹੈ ਹੀ ਨਹੀਂ। ਜਿਵੇਂ 13 ਲੱਖ ਇਹਨਾਂ ਦਾ, 13 ਲੱਖ ਆ ਜਿਹੜਾ ਕੋਟ ਆਗਾ ਦਿੱਲੀ ਕਟੜਾ ਜਾ ਰਿਹਾ, ਉਹਦਾ ਰੇਟ ਪਾਇਆ ਨੇ ਉਜਾੜਾ ਭੱਤਾ ਪਾ ਕੇ ਸਾਰਾ ਕੁਝ ਸਾਨੂੰ ਰਾਈਟ ਦੇ ਕੇ 52 ਲੱਖ ਰੁਪਈਆ। ਦੇਖੋ ਹੁਣ 52 ਲੱਖ ਦੇ ਵਿੱਚ ਜ਼ਮੀਨ ਕਿੱਥੋਂ ਮਿਲਣ ਲੱਗੀ ਆ ਜੀ? ਸਾਡਾ ਇੱਕ ਕਿੱਲੇ ਦਾ ਅੱਧਾ ਕਿੱਲਾ ਹੀ ਬਣੂਗਾ। ਇਸ ਕਰਕੇ ਸਾਨੂੰ ਸਰਕਾਰ ਜਾਣ ਕੇ, modi ਸਰਕਾਰ ਤੇ Punjab ਸਰਕਾਰ ਬਿਲਕੁਲ ਮਾਰ ਤੇ ਤੁਲੀ ਹੋਈ ਆ ਵੀ ਇਹ ਜ਼ਿਮੀਂਦਾਰਾਂ ਨੂੰ ਮਾਰ ਦਈਏ, ਮਾਰ ਕੇ ਜ਼ਮੀਨ ਲੈ ਲਈਏ। ਅਸੀਂ ਬਹੁਤ ਜਥੇਬੰਦੀਆਂ ਦੇ ਵਿੱਚ ਵੀ ਰਹੇ ਹਾਂ। ਹੁਣ ਸਾਡੀ ਜਿਹੜੀ ਜਥੇਬੰਦੀ ਆ ਸਿੱਧੂਪੁਰ, ਇਹਨਾਂ ਨੇ ਸਾਡੀ ਆਵਾਜ਼ ਚੱਕੀ ਆ। ਹੁਣ ਸੰਯੁਕਤ morcha ਦੇ ਇਕੱਠਾ ਹੋਇਆ ਹੋਇਆ ਦੇਸ਼ ਦਾ, ਆਪਣੇ ਦਾ, ਭਾਰਤ ਦੇਸ਼ ਦਾ। ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਤੁਹਾਡੀ ਜਿਹੜੀ ਜ਼ਮੀਨ ਆ ਵੀ ਭਰਾਵੋ ਜਾਣ ਨਹੀਂ ਦਿੰਦੇ। ਇਸ ਕਰਕੇ ਸੰਯੁਕਤ ਮੋਰਚੇ ਦੇ ਸਹਿ ਦੇ ਨਾਲ, ਸੰਯੁਕਤ ਮੋਰਚੇ ਦੇ ਧੰਨਵਾਦ ਦੇ ਨਾਲ ਅਸੀਂ morcha ਲੜਾਂਗੇ। ਜਿਵੇਂ ਮੈਡਮ ਜੀ, ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਪਿਛਲੇ 15 ਦਿਨਾਂ ਦੇ ਹੋ ਗਏ, ਜਿਹੜਾ ਦਿੱਲੀ ਕਟੜਾ ਰੋਡ ਆ, ਸਰਕਾਰ ਨੇ ਆਪਣੀ ਮਨਮਰਜ਼ੀ ਨਾਲ ਬਿਨਾਂ ਸਾਨੂੰ ਦੱਸਿਆਂ, ਬਿਨਾਂ ਸਾਨੂੰ ਅਖਬਾਰ ਦਿੱਤਿਆਂ, ਜਿਹੜਾ ਰੋਡ ਆ ਸਾਡਾ ਦਿੱਲੀ ਕਟੜਾ, ਇੱਧਰ ਇਹਨਾਂ ਦਾ ਕੋਟ ਆਗਾਂ ਦਾ ਆਉਂਦਾ, ਉਹਦੇ ਵਿੱਚ ਚਾਰ ਚਾਰ ਉਂਗਲਾਂ ਕਣਕ ਸੀਗੀ, ਇਹਨਾਂ ਨੇ ਸਾਡੀ ਸਾਰੀ ਕਣਕ ਵਾਹੀ ਜੀ। ਸਾਡੇ ਜ਼ਿਮੀਂਦਾਰ ਡੰਡੇ ਚਲਾ ਕੇ ਕੁੱਟੇ, ਸਿਰ ਪਾੜੇ ਸਾਡੇ ਇਹਨਾਂ ਨੇ, ਭੈਣਾਂ ਦੀਆਂ ਚੁੰਨੀਆਂ ਲਾਹੀਆਂ ਇਹ ਭਗਵੰਤ ਮਾਨ ਸਰਕਾਰ ਨੇ। ਉੱਤੇ ਟੋਏ ਪਾਤੇ ਜੀ ਬਹੁਤ ਵੱਡੇ ਵੱਡੇ। ਉਹ ਹੁਣ ਟੋਏ ਅਸੀਂ ਦੁਬਾਰਾ ਫਿਰ ਜ਼ਿਮੀਂਦਾਰਾਂ ਨੇ ਇਕੱਠੇ ਹੋ ਕੇ ਉਹ ਵਾਪਸ ਦੁਬਾਰਾ ਉਹ ਪੱਧਰ ਕਰਕੇ ਉਹਦੇ ਵਿੱਚ ਫੇਰ ਕਣਕ ਬੀਜੀ ਆ। ਦੇਖੋ ਹੁਣ ਤੇ ਇਹ ਕੋਈ ਕਾਨੂੰਨ ਆ ਜੀ ਇਹ?
ਕਿਸੇ ਦਾ ਆਪਾਂ ਘਰ ਢਾਹ ਦਈਏ, ਕਿਸੇ ਦੀ ਜ਼ਮੀਨ ਲੈ ਲਈਏ ਬਿਨਾਂ ਪੈਸਿਆਂ ਤੋਂ, ਇਹ ਕਾਨੂੰਨ ਆ ਜੀ। ਇਸ ਕਰਕੇ ਤੁਹਾਡੇ ਮੀਡੀਅਮ ਦੇ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਜਿਹੜਾ ਕੁਝ ਵੀ ਕਰਨਾ, ਮਾਰਨਾ, ਟੈਂਕ ਚਾੜਨਾ, ਸਾਡੇ ਤੇ ਬੁਲਡੋਜ਼ਰ ਚਾੜਨਾ ਚਾੜੇ, ਪਰ ਜ਼ਮੀਨ ਅਸੀਂ ਨਹੀਂ ਛੱਡਣੀ ਜਿੰਨਾ ਤੱਕ ਸਾਨੂੰ ਮਾਰਕੀਟ ਰੇਟ ਨਹੀਂ ਮਿਲਦਾ। ਸਾਡੇ ਨਾਲ ਸਰਕਾਰ ਬੈਠ ਕੇ ਕਮਿਟਮੈਂਟ ਕਰੇ, ਸਾਡੀ ਕਮੇਟੀ ਬਣੀ ਹੋਈ ਆ, ਸਾਨੂੰ ਸਾਡੇ ਦਰਖਤਾਂ ਦੇ, ਸਾਡੀਆਂ ਮੋਟਰਾਂ ਦੇ, ਸਾਨੂੰ ਅੰਡਰਪਾਸ, ਸਾਨੂੰ ਸਬ ਲਾਈਨਾਂ, ਸਾਨੂੰ ਸਾਰਾ ਸਮਝਾਵੇ, ਸਾਨੂੰ ਦੇ ਕੇ ਮਾਰਕੀਟ ਰੇਟ ਦੇ ਕੇ ਸਾਡੇ ਤੋਂ ਜ਼ਮੀਨ ਲੈ ਸਕਦੇ ਆ, ਪਰ ਨਹੀਂ, ਅਸੀਂ ਦੇ ਨਹੀਂ ਸਕਦੇ।